ਪਟਿਆਲਾ ਪੁਲਿਸ ਵੱਲੋਂ ਸੋਸ਼ਲ ਮੀਡੀਆ ਉੱਤੇ ਸਰਗਰਮ ਪੱਤਰਕਾਰ ਬਲਤੇਜ ਪੰਨੂ ਦੀ ਗ੍ਰਿਫਤਾਰੀ ਜਿਸ ਢੰਗ ਨਾਲ ਕੀਤੀ ਗਈ ਹੈ, ਉਹ ਬਹੁਤ ਅਜੀਬ ਹੈ। ਇੱਕ ਔਰਤ ਨੇ ਇਲਜ਼ਾਮ ਲਾਇਆ ਕਿ ਉਸ ਨਾਲ ਝੂਠਾ ਵਾਅਦਾ ਕਰਕੇ ਬਾਹਰ ਲਿਜਾਣ ਦੇ ਲਾਲਚ ਵਿੱਚ ਸਰੀਰਕ ਸ਼ੋਸ਼ਣ ਕੀਤਾ ਗਿਆ। ਇਹ ਮਸਲਾ ਕੁਝ ਸਾਲ ਪੁਰਾਣਾ ਹੈ, ਪਰ ਇਸ ਦੀ ਸ਼ਿਕਾਇਤ ਉਸਨੇ ਹੁਣ ਕੀਤੀ ਹੈ। ਪੁਲਿਸ ਨੇ ਪੰਨੂ ਖਿਲਾਫ ਆਈਪੀਸੀ ਦੀਆਂ ਤਿੰਨ ਧਾਰਾਵਾਂ ਤਹਿਤ ਕੇਸ ਦਾਇਰ ਕੀਤਾ ਹੈ। ਇਹ ਨੇ ਤਿੰਨ ਸੌ ਛਿਹੱਤਰ ਯਾਨੀ ਬਲਾਤਕਾਰ, ਰੇਪ, ਪੰਜ ਸੌ ਛੇ ਯਾਨੀ ਅਪਰਾਧੀ ਧਮਕੀ ਦੇਣਾ ਅਤੇ ਚਾਰ ਸੌ ਵੀਹ ਯਾਨੀ ਧੋਖਾਧੜੀ। ਪੁਲਿਸ ਨੂੰ ਇਸ ਕੇਸ 'ਚ ਸਾਵਧਾਨੀ ਵਰਤਣ ਦੀ ਲੋੜ ਸੀ। ਜਿਸ ਢੰਗ ਨਾਲ ਉਸ ਦੀ ਗ੍ਰਿਫਤਾਰੀ ਹੋਈ, ਯਾਨੀ ਉਸ ਨੂੰ ਬਿਨਾਂ ਨੋਟਿਸ ਦਿੱਤੇ ਅਚਾਨਕ ਪੁਲਿਸ ਕਾਰ 'ਚ ਸੁੱਟ ਕੇ ਲੈ ਗਈ, ਉਹ ਨਿੰਦਣਯੋਗ ਹੈ। ਇਹ ਤਦ ਕਰਨ ਦੀ ਲੋੜ ਸੀ ਜੇ ਘਟਨਾ ਬੀਤੀ ਰਾਤ ਦੀ ਹੁੰਦੀ ਜਾਂ ਉਸ ਸਵੇਰ ਦੀ ਹੁੰਦੀ ਅਤੇ ਸਬੂਤ ਨਸ਼ਟ ਕਰਨ ਦਾ ਖਦਸ਼ਾ ਹੁੰਦਾ। ਇਹ ਕੇਸ ਪੁਰਾਣਾ ਸੀ ਅਤੇ ਇਸ ਔਰਤ ਦੀ ਸ਼ਿਕਾਇਤ ਤੇ ਪੁਲਿਸ ਨੂੰ ਚਾਹੀਦਾ ਸੀ ਕਿ ਪੰਨੂ ਨੂੰ ਨੋਟਿਸ ਭੇਜ ਕੇ ਪੁਲਿਸ ਸਟੇਸ਼ਨ ਵਿੱਚ ਸੱਦ ਕੇ ਗੱਲਬਾਤ ਕਰਦੇ ਅਤੇ ਪੰਨੂ ਦਾ ਬਿਆਨ ਲਿਖਦੇ। ਜ਼ਿਆਦਾ ਤੋਂ ਜ਼ਿਆਦਾ ਉਸ ਦਾ ਪਾਸਪੋਰਟ ਪੁਲਿਸ ਆਪਣੇ ਕੋਲ ਰੱਖਣ ਦੀ ਕਚਹਿਰੀ ਤੋਂ ਇਜਾਜ਼ਤ ਲੈ ਸਕਦੀ ਸੀ। ਕਿਉਂਕਿ ਇਹ ਸਭ ਕੁਝ ਨਹੀਂ ਕੀਤਾ ਗਿਆ, ਸਾਰੇ ਪਾਸੇ ਸ਼ੰਕਾ ਜਤਾਈ ਜਾ ਰਹੀ ਹੈ ਕਿ ਬਲਤੇਜ ਪੰਨੂ ਨੂੰ ਇੱਕ ਸਾਜ਼ਿਸ਼ ਅਧੀਨ ਫਸਾਇਆ ਗਿਆ ਹੈ। ਇਹ ਵੀ ਕਿਹਾ ਗਿਆ ਹੈ ਕਿ ਇਹ ਇਸ ਲਈ ਕੀਤਾ ਜਾ ਰਿਹਾ ਹੈ ਕਿਉਂਕਿ ਉਹ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰਦਾ ਸੀ। ਬਲਾਤਕਾਰ, ਜਿਸ ਉੱਪਰ ਆਈਪੀਸੀ ਦੀ ਤਿੰਨ ਸੌ ਛਿਹੱਤਰ ਧਾਰਾ ਲਾਗੂ ਹੁੰਦੀ ਹੈ, ਉਹ ਬਹੁਤ ਸੰਗੀਨ ਧਾਰਾ ਹੈ। ਇਹ ਪੁਲਿਸ ਦੀ ਅਤੇ ਤਫਤੀਸ਼ ਕਰਨ ਵਾਲੇ ਅਫਸਰਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹ ਸ਼ਿਕਾਇਤ ਨੂੰ ਚੰਗੀ ਤਰ੍ਹਾਂ ਪਰਖਣ ਅਤੇ ਅੰਦਾਜ਼ਾ ਲਾਉਣ ਕਿ ਕੀ ਸ਼ਿਕਾਇਤਕਰਤਾ ਅਤੇ ਮੁਜਰਮ ਵਿਚਕਾਰ ਵਾਕਿਆ ਹੀ ਬਲਾਤਕਾਰ ਦੀ ਘਟਨਾ ਹੋਈ ਹੈ, ਜਾਂ ਫਿਰ ਦੋ ਇਨਸਾਨਾਂ ਦੇ ਰਿਸ਼ਤਿਆਂ 'ਚ ਦਰਾੜ ਪਈ ਹੈ, ਜਾਂ ਫਿਰ ਜੁਰਮ ਝੂਠਾ ਹੈ ਕਿ ਸੱਚਾ ਹੈ। ਇਸ ਕੇਸ 'ਚ ਰਾਜ ਦੇ ਗ੍ਰਹਿ ਵਿਭਾਗ ਨੂੰ ਦਖਲ ਦੇਣਾ ਚਾਹੀਦਾ ਹੈ, ਪੰਨੂ ਨੂੰ ਫੌਰਨ ਰਿਹਾ ਕਰਨਾ ਚਾਹੀਦਾ ਹੈ ਤੇ ਇੱਕ ਕਮੇਟੀ ਵੱਲੋਂ ਜਾਂਚ ਕਰਵਾਉਣੀ ਚਾਹੀਦੀ ਹੈ।